ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦਾ ਭਰਤੀ ਦੀ ਪ੍ਰਕਿਰਿਆ ਇੱਕ ਪਾਸੇ ਕਹਿੰਦੇ ਐਕਸਰੇ ਲੱਗੀ ਪਈ ਹੈ, ਤੀਹ ਲੱਖ ਤੋਂ ਵੱਧ ਭਰਤੀ ਹੋ ਗਈ ਸ਼੍ਰੋਮਣੀ ਅਕਾਲੀ ਦਲ ਦੀ। ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਅੱਜ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਜਾਂਦੀ ਹੈ, ਉੱਥੇ ਜਾ ਕੇ ਅਰਦਾਸ ਵੀ ਹੁੰਦੀ ਹੈ। ਅੱਜ ਦੀ ਜਿਹੜਾ ਉਹ ਘਟਨਾਕ੍ਰਮ ਸੀ ਸਾਰਾ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਖਾਸ ਕਰਕੇ ਦੁਚਿੱਤੀ ਜੀ ਪੈਦਾ ਹੋ ਗਈ ਕਿ ਪਹਿਲਾਂ ਵਾਲੀ ਭਰਤੀ ਮੰਨੀ ਜਾਵੇ ਜਾਂ ਹੁਣ ਨਵੀਂ ਭਰਤੀ ਦਾ ਆਗਾਜ਼ ਹੋਣ ਜਾ ਰਿਹਾ। ਕਹਿੰਦੇ ਪਰਚੀਆਂ ਵੀ ਛਪਣਗੀਆਂ, ਦਾਅਵਾ ਕੀਤਾ ਗਿਆ ਕਿ ਹੁਣ ਉਹ ਭਰਤੀ ਮੁਹਿੰਮ ਸ਼ੁਰੂ ਹੋ ਜਾਣੀ ਹੈ।
ਦੇਖੋ, ਇਹ ਕਿਹੜੀ ਫੌਜ ਦੀ ਭਰਤੀ ਹੈ ਕਿ ਪਾਬੰਦੀ ਲੱਗ ਗਈ ਵੀ ਜੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਭਰਤੀ ਕਰ ਲਈ ਤੇ ਦੂਜੀ ਜਿਹੜੀ ਧਿਰ ਆ ਉਹ ਭਰਤੀ ਨਹੀਂ ਕਰ ਸਕਦੀ।
ਹੂੰ
ਪਰ ਕਾਨੂੰਨੀ ਤੌਰ ਤੇ ਦੇਖੀਏ, ਜਿਹੜੀ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜੀ ਮਾਨਤਾ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਿਲੀ ਹੋਈ ਆ।
ਹੂੰ
ਹੁਣ ਇਹਨਾਂ ਦੀ ਹੀ ਭਰਤੀ ਮੰਨੀ ਜਾਊਗੀ, ਇਹਦੇ 'ਚ ਹੋ ਸਕਦਾ ਕਿ ਐਡ ਹੋਣ ਐਡ ਆਨ ਹੋ ਜਾਣ, ਹੋਰ ਜੁੜ ਜਾਣ।
ਹੂੰ ਹੂੰ
ਹੁਣ ਇਹ ਕਿ ਹਾਲੇ ਤੱਕ ਤਾਂ ਇੰਡੀਆ ਦੇ ਵਿੱਚ ਕਦੀ ਹੋਇਆ ਨਹੀਂ ਕਿ ਭਾਰਤੀ ਚੋਣ ਕਮਿਸ਼ਨ ਨੇ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਿਹੜੀ ਕੀਤੀ ਗਈ ਭਰਤੀ ਹੈ ਉਹਨੂੰ ਉਹਦੀ ਜਾਂਚ ਕੀਤੀ ਹੋਵੇ ਜਾਂ ਰੱਦ ਕੀਤਾ, ਹਾਲੇ ਤੱਕ ਤਾਂ ਹੋਇਆ ਨਹੀਂ।
ਹੂੰ ਜਾਂ ਰੱਦ ਕੀਤਾ ਹੋਵੇ।
ਲੇਕਿਨ ਐਜ਼ ਪਰ ਕਾਨੂੰਨ ਮੁਤਾਬਕ ਚੋਣ ਕਮਿਸ਼ਨ ਨੇ ਜਾਂਚ ਵੀ ਕਰ ਸਕਦਾ ਹੈਗਾ, ਭਰਤੀ ਰੱਦ ਵੀ ਕਰ ਸਕਦਾ। ਪਰ ਭਰਤੀ ਦੀ ਭਰਤੀ ਕਰਨ ਦੀ ਜਿਹੜੀ ਅਸਲ ਪ੍ਰਕਿਰਿਆ ਜਾਂ ਮਾਨਤਾ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਲ ਜਾਂ ਸੁਖਬੀਰ ਸਿੰਘ ਬਾਦਲ ਹੋਣਾ ਕੋਲ, ਉਹਨੂੰ ਤੇ ਚੈਲੰਜ ਨਹੀਂ ਕੀਤਾ ਜਾ ਸਕਦਾ। ਹੁਣ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਧਾਮੀ ਸਾਹਿਬ ਅਸਤੀਫਾ ਦੇ ਕੇ ਬੈਠੇ ਨੇ, ਉਹ ਪਤਾ ਨਹੀਂ ਕਿਹੜੀ ਪੀੜਾ ਚੋਂ, ਮਾਨਸਿਕ ਪੀੜਾ ਚੋਂ ਨਿਕਲ ਰਹੇ ਨੇ।
ਹੂੰ ਹੂੰ
ਉਹਨਾਂ ਨੂੰ ਤੇ ਅਕਾਲੀ ਦਲ ਨੇ ਵੀ ਮਨਾ ਕੇ ਦੇਖ ਲਿਆ, ਬਾਕੀਆਂ ਨੇ ਵੀ ਕਹਿ ਕੇ ਦੇਖ ਲਿਆ, ਜਥੇਦਾਰ ਸਾਹਿਬ ਵੀ ਜਾ ਕੇ ਹੁਸ਼ਿਆਰਪੁਰ ਮਿਲ ਆਏ ਨੇ, ਉਹ ਤੇ ਬਜਿੱਦ ਨੇ ਹਨਾ, ਉਹਨਾਂ ਤੇ ਫੈਸਲਾ ਜੇ ਲੈਣਾ ਹੁੰਦਾ ਤੇ ਲੈ ਲੈਣਾ ਸੀ।
ਹੂੰ
ਹੁਣ ਉਧਰ ਬਡੂੰਗਰ ਸਾਹਿਬ ਦਾ ਅਸਤੀਫਾ ਉਹਨਾਂ ਨੇ ਹਜੇ ਪਹੁੰਚਿਆ ਨਹੀਂ ਆ, ਪਰ ਉਹਨਾਂ ਨੇ ਲਿਖ ਕੇ ਦੇ ਦਿੱਤਾ ਸੀ।
ਹੂੰ ਹੂੰ ਹੂੰ
ਰਹਿ ਗਏ ਪੰਜ ਮੈਂਬਰੀ। ਹੁਣ ਜਿਹੜੇ ਅੱਜ ਪੰਜ ਮੈਂਬਰ ਗਏ ਨੇ, ਇਹ ਟਾਈਮ ਲੈ ਕੇ ਗਏ ਸੀ ਕਿ ਨਹੀਂ ਗਏ, ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਹੂੰ
ਜਥੇਦਾਰ ਸਾਹਿਬ ਮਿਲੇ ਕਿ ਨਹੀਂ, ਹੋ ਸਕਦਾ ਕਿ ਜਥੇਦਾਰ ਸਾਹਿਬ ਦੇ ਕੋਈ ਹੋਰ ਰੁਝੇਵੇਂ ਹੋਣ ਤੇ ਇਹ ਟਾਈਮ ਲੈ ਕੇ ਨਾ ਗਏ ਹੋਣ।
ਹੂੰ ਹੂੰ
ਜੇ ਟਾਈਮ ਲੈ ਕੇ ਜਾਂਦੇ, ਲਾਜ਼ਮੀ ਤੌਰ ਤੇ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਟਾਈਮ ਦੇ ਦੇਣਾ ਸੀ ਕਿ ਆਪਾਂ ਇੰਨੀ ਤਰੀਕ ਨੂੰ ਮੁਲਾਕਾਤ ਕਰ ਸਕਦੇ ਨੇ।
ਹੂੰ ਹੂੰ
ਚਲੋ ਫਿਰ ਵੀ ਇਹਨਾਂ ਨੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਅਰਦਾਸ ਕਰਵਾ ਕੇ ਕੰਮ ਸ਼ੁਰੂ ਕਰਵਾ ਦਿੱਤਾ। ਹੁਣ ਫਿਰ ਗੱਲ ਤੇ ਕਾਨੂੰਨੀ ਆ ਜਾਂਦੀ ਹੈਗੀ ਆ ਕਿ ਜੇ ਇਹਨਾਂ ਦੀ ਜਿਹੜੀ ਭਰਤੀ ਜਦੋਂ ਇਹ ਕਹਿਣਗੇ ਅਸੀਂ ਸ਼ੁਰੂ ਕਰਨੀ ਹੈਗੀ ਹੈ, ਤੇ ਉਹ ਕਿੱਥੇ ਫਾਰਮ ਜਮ੍ਹਾਂ ਕਰਾਉਣਗੇ।
ਹੂੰ ਹੂੰ ਜਿਹੜਾ ਇਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਉਹਦੇ ਵਿੱਚ ਡਿਟੇਲ 'ਚ ਗੱਲਾਂ ਕਈ ਲਿਖੀਆਂ ਨੇ, ਦਾਅਵੇ ਵੀ ਕੀਤੇ ਨੇ ਅਠਾਰਾਂ ਤਰੀਕ ਨੂੰ ਭਰਤੀ ਸ਼ੁਰੂ ਹੋਣੀ ਹੈ। ਹੁਣ ਪੰਜ ਮੈਂਬਰੀ ਕਮੇਟੀ ਭਰਤੀ ਸ਼ੁਰੂ ਜਦੋਂ ਕਰਨ ਜਾਏਗੀ, ਪਰਚੀ ਪਹਿਲੀ ਗੱਲ ਪਰਚੀ ਕਿਵੇਂ ਛਪਾਉਣੀ ਹੈ, ਜੇ ਛਪਵਾ ਲਈ ਉਹਦਾ ਵਿਧੀ ਵਿਧਾਨ ਕੀ ਹੈ ਤੇ ਉਹ ਭਰਨਗੇ ਕਿਹਦੀ ਪਰਚੀ? ਜੇ ਆਲਰੇਡੀ ਪਿੰਡਾਂ 'ਚ ਜਾਣਗੇ ਤਾਂ ਉੱਥੇ ਤਾਂ ਸ਼੍ਰੋਮਣੀ ਅਕਾਲੀ ਦਲ ਦਾਅਵਾ ਕਰੇਗੀ ਕਿ ਇੱਥੇ ਤਾਂ ਅਸੀਂ ਮੈਂਬਰਸ਼ਿਪ ਕੱਟ ਚੁੱਕੇ ਹਾਂ।
ਹੁਣ ਇਹ ਹੈ ਕਿ ਇੱਕ ਹੋਰ ਵੱਡਾ ਸਵਾਲ ਨਾ ਕਿ ਇੱਕ ਘਰ ਦੇ ਵਿੱਚ ਜਾਂ ਚਾਰ ਜੇ ਪੰਜ ਜੀ ਨੇ ਉਹ ਵੋਟਰ ਹੋ ਗਏ, ਤੇ ਦੂਜਾ ਇਹ ਕਿ ਜਿਹੜੇ ਮੈਂਬਰ ਭਰਤੀ ਕਰਨੇ ਹੈਗੇ ਜਾਂ ਵੋਟਰ ਕਰਨੇ ਜਾਂ ਘਰ ਘਰ ਭਰਤੀ ਜਿਹੜੀ ਭਰਤੀ ਹੋ ਰਹੀ ਹੈ, ਇਹ ਆਪਣੇ ਆਪ 'ਚ ਹੁਣ ਲੋਕੀ ਤੇ ਗੱਲਾਂ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਠਾਰਾਂ ਲੱਖ ਸੀ ਵੋਟਾਂ ਇਹਨਾਂ 'ਚ ਨਿਕਲੇ ਤੇ ਤੇਤੀ ਲੱਖ ਕਿ ਮੈਂਬਰਸ਼ਿਪ ਕਿਵੇਂ ਹੋ ਗਈ ਨਾ।
ਜੀ,
ਹੋ ਸਕਦਾ ਕਿ ਕਹਿਣ ਕਿ ਅਕਾਲੀ ਦਲ ਵਾਸਤੇ ਪੰਥ ਦਾ ਮੋੜਾ ਪੈ ਗਿਆ, ਇਸ ਕਰਕੇ ਤੇਤੀ ਲੱਖ ਹੋ ਗਈ। ਪਰ ਜੇ ਪੰਜਾਬ ਦੀ ਮੰਨ ਕੇ ਚੱਲੀਏ ਆਪਾਂ ਦੋ ਹਜ਼ਾਰ ਗਿਆਰਾਂ ਦੀ ਸੈਂਸਿਕ ਦੇਖ ਲਈਏ, ਤਿੰਨ ਕੀ ਕਰੋੜ ਆਬਾਦੀ ਬਣਦੀ ਆ, ਤੇ ਤਿੰਨ ਕਰੋੜ ਆਬਾਦੀ ਦੇ ਹਿਸਾਬ ਨਾਲ ਤੇ ਤੇਤੀ ਲੱਖ ਤੇ ਘੱਟ ਹੀ ਹਨ ਅਕਾਲੀ ਦਲ ਦੇ। ਪੰਜਾਬ ਦੇ ਵਿੱਚ ਇਸ ਟਾਈਮ ਅੱਸੀ ਨੱਬੇ ਲੱਖ ਤੇ ਸਿੱਖ ਭਾਈਚਾਰਾ ਹੋਊਗਾ। ਚਲੋ ਹੋ ਸਕਦਾ ਕਿ ਉਹਦੇ 'ਚ ਜਿਹੜਾ ਵਾ ਬੀਜੇਪੀ ਪੱਖੀ ਵੀ ਹੋਣ ਜਾਂ ਆਮ aam aadmi party ਪੱਖੀ ਹੋਣ ਜਾਂ ਕਾਂਗਰਸ ਪਾਰਟੀ ਪੱਖੀ ਹੋਣ, ਪਰ ਇਹ ਇੱਕ ਆਪਣੇ ਆਪ 'ਚ ਹੀ ਇੱਕ ਵੱਡਾ ਸਵਾਲ ਹੈਗਾ ਕਿ ਤੇਤੀ ਲੱਖ ਉਹ ਦੇਖੋ ਕਿ ਫਾਰਮ ਜਿਹੜੇ ਆਏ ਆਏ ਨੇ, ਹੁਣ ਪਿੰਡਾਂ 'ਚ ਜਾ ਕੇ ਫਾਰਮ ਭਰੇ ਗਏ ਨੇ, ਡੋਰ ਟੂ ਡੋਰ ਜਾ ਕੇ ਭਰੇ ਗਏ ਨੇ, ਇਹ ਆਪਣੇ ਆਪ 'ਚ ਇੱਕ ਵੱਡਾ ਵਿਸ਼ਾ ਵਾ। ਹੁਣ ਜਿਹੜੀ ਜਿਹੜੀ ਸੱਤ ਮੈਂਬਰੀ ਜਿਹੜੀ ਕਮੇਟੀ ਕਹਿ ਰਹੀ ਹੈ, ਸੱਤ ਮੈਂਬਰੀ ਜਿਹੜੀ ਕਮੇਟੀ, ਹੁਣ ਪੰਜ ਮੈਂਬਰੀ ਕਮੇਟੀ, ਪੰਜ ਮੈਂਬਰੀ ਕਮੇਟੀ ਨੇ ਜਿਹੜਾ ਦਾਅਵਾ ਕੀਤਾ, ਜਿਹੜਾ ਉਹਨਾਂ ਦਾ ਪ੍ਰੈਸ ਨੋਟ ਵੀ ਆਇਆ ਹੈਗਾ, ਉਸ 'ਤੇ ਵੀ ਆਪਾਂ ਝਾਤੀ ਮਾਰ ਲੈਂਦੇ ਕਿ ਉਹਨੇ ਜਿਹੜਾ ਦਾਅਵਾ ਕੀਤਾ। ਪਰ ਉਧਰ ਅਕਾਲੀ ਦਲ ਜਿਹੜਾ ਸਵਾਲ ਖੜੇ ਕਰ ਰਿਹਾ ਨਾ ਕਿ ਅਕਾਲੀ ਦਲ ਕਿ ਸਾਡੇ ਕਿਤੇ ਤੇਤੀ ਲੱਖ ਹੈ, ਇਹ ਨਵੇਂ ਸਿਰੇ ਹੋਊਗੇ। ਦੂਜੇ ਪਾਸੇ ਕਿ ਜਿਹੜੀ ਫਸੀਲ ਤੋਂ ਜਿਹੜਾ ਫੈਸਲਾ ਸੁਣਾਇਆ ਗਿਆ ਉਹ ਲਾਗੂ ਹੋਇਆ ਕਿ ਨਹੀਂ ਹੋਇਆ, ਇਹ ਬਹੁਤ ਹੀ ਇਸ ਟਾਈਮ ਜਿਹੜਾ ਜਿਹੜਾ ਵਾ ਉਹ ਭੰਬਲ ਭੂਸਾ ਜਿਹੜਾ ਵਾ ਉਹ ਪੈ ਚੁੱਕਾ। ਇਹਨੂੰ ਮਸਲੇ ਲੈ ਕੇ ਤੇ ਹੁਣ ਜਥੇਦਾਰ ਸਾਹਿਬ ਨੂੰ ਹੀ ਕੋਈ ਨਾ ਕੋਈ ਮੀਟਿੰਗ ਕਰਨੀ ਪਊਗੀ ਕਿ ਇਹ ਜਿਹੜੇ ਕਨਵੀਨਰ ਨੇ ਉਹ ਹੁਣ ਨਵੇਂ ਸਿਰ ਤੋਂ ਕਿਹਨੂੰ ਲਾਇਆ ਜਾਊਗਾ, ਉਹ ਉਹ ਵੀ ਇੱਕ ਸਭ ਤੋਂ ਵੱਡਾ ਸਵਾਲ ਆ। ਹੁਣ ਇਹ ਕਿ ਜਥੇਦਾਰ ਸਾਹਿਬ ਕਦੋਂ ਇਹ ਕਰਦੇ ਨੇ ਮੀਟਿੰਗ, ਉਹ ਵੀ ਆਉਣ ਵਾਲੇ ਸਮੇਂ 'ਚ ਤੈਅ ਹੋਊਗਾ। ਹੁਣ ਇਹ ਅਕਾਲੀ ਦਲ ਤੇ ਇਹ ਜਿਹੜੇ ਬਾਗੀ ਨੇ, ਇਹਨਾਂ ਨੂੰ ਤੇ ਇੱਕ ਮੰਚ ਤੇ ਆਉਣਾ ਪੈਣਾ। ਇਹਨਾਂ ਨੂੰ ਆਪਣੀ ਫਿਕਰ ਕਰਨ ਦੀ ਬਜਾਏ ਪੰਜਾਬ ਦੀ ਫਿਕਰ ਕਰਨੀ ਚਾਹੀਦੀ ਹੈ
ਜੀ,
ਕਿ ਪੰਜਾਬ ਦੇ ਵਿੱਚ ਜਿਹੜਾ ਵਾ ਇਹ ਜਿਹੜੀ ਫਿਕਰ ਆ ਬੜੀ ਜ਼ਰੂਰੀ ਆ। ਸ਼੍ਰੋਮਣੀ ਅਕਾਲੀ ਦਲ ਦਾ ਖੜਾ ਹੋਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਆ। ਜਿਸ ਹਿਸਾਬ ਦੇ ਨਾਲ ਪੰਜਾਬ ਦੇ ਅੰਦਰ ਜਾਂ ਪੰਜਾਬ ਤੋਂ ਬਾਹਰ ਜਾਂ ਦੇਸ਼ ਪੱਧਰ ਦੇ ਵਿੱਚ ਸਿੱਖਾਂ ਤੇ ਹਮਲੇ ਹੋ ਰਹੇ ਨੇ, ਉਹ ਕਿਸੇ ਵੀ ਪਾਰਟੀ ਨੇ ਨਹੀਂ ਚੁੱਕਣੇ, ਇਹ ਅਕਾਲੀ ਦਲ ਨੂੰ ਹੀ ਚੁੱਕਣੇ ਪੈਣੇ। ਇਸ ਕਰਕੇ ਇਹਨਾਂ ਨੂੰ ਜੋ ਕੁਝ ਇਹਨਾਂ ਨੇ ਇੱਕ ਦੂਜੇ ਦੇ ਕੱਪੜੇ ਲਾਹੁਣੇ ਸੀ, ਜੋ ਇੱਕ ਦੂਜੇ ਨੂੰ ਇਹਨਾਂ ਨੇ ਬਦਨਾਮ ਕਰਨਾ ਸੀ, ਜੋ ਇੱਕ ਦੂਜੇ ਨੂੰ ਇਹਨਾਂ ਸਜ਼ਾਵਾਂ ਲਾਉਣੀਆਂ, ਇਹਨਾਂ ਨੂੰ ਸਾਰਿਆਂ ਨੂੰ ਸਬਕ ਆ ਜਾਣਾ ਚਾਹੀਦਾ, ਇਹਨਾਂ ਨੂੰ ਮੁੜ ਤੋਂ ਇਕੱਠੇ ਹੋਣਾ ਪੈਣਾ। ਪਰ ਹੁਣ ਇਹ ਵੀ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਨਹੀਂ ਕਹਿੰਦੇ ਕਿ ਇਹਨਾਂ ਦੀ ਸਾਨੂੰ ਲੋੜ ਵੀ ਕਿਉਂ ਕਿਉਂ ਆ, ਜਿੰਨੇ ਜਾਣਾ ਤੇ ਚਲੇ ਜਾਵੇ। ਹੁਣ ਜਿਹੜਾ ਉਧਰ ਜਿਹੜਾ ਅੱਜ ਮਿਲੇ ਹੈਗੇ ਨੇ, ਉਹਨਾਂ ਨੇ ਕੀ ਕਹਿੰਦੇ ਹੈਗੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਬਣੀ ਭਰਤੀ ਕਮੇਟੀ ਨੇ ਅਰਦਾਸ ਉਪਰੰਤ ਭਰਤੀ ਦੇ ਆਗਾਜ਼ ਦਾ ਮੁੱਢ ਬੰਨਿਆ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਾਰੇ ਸੰਤਾਂ, ਮਹਾਂਪੁਰਸ਼ਾਂ, ਪੰਥਕ ਦਲ, ਵੱਖ-ਵੱਖ ਅਕਾਲੀ ਦਲਾਂ, ਟਕਸਾਲਾਂ ਆਦਿ ਨੂੰ ਸਾਥ ਦੇਣ ਦੀ ਅਪੀਲ ਕੀਤੀ ਆ। ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰੇਕ ਪੰਜਾਬ ਪ੍ਰਸਤ ਪੰਜਾਬੀ ਦਾ ਸਾਥ ਮੰਗਿਆ ਜਾਊਗਾ। ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਨਾਲ ਪੰਜਾਬ ਤਰੱਕੀ ਦੀ ਰਫ਼ਤਾਰ ਫੜੇਗਾ ਤੇ ਭਾਈਚਾਰਕ ਸਾਂਝ ਮਜ਼ਬੂਤ ਹੋਏ। ਇਹ ਜਿਹੜੀਆਂ ਪੰਜ ਗੱਲਾਂ ਲਿਖੀਆਂ ਨਾ, ਇਹ ਸੁਣਨ ਨੂੰ ਤੇ ਪੜ੍ਹਨ ਨੂੰ ਚੰਗੀਆਂ ਲੱਗਦੀਆਂ, ਪਰ ਜਿਵੇਂ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਨਫ਼ਰਤ ਦੇ ਬੀਜ ਜਾਂ ਇੰਨੀ ਜਿਹੜੀ ਸਿਆਸੀ ਸ਼ਰੀਕੇਬਾਜ਼ੀ ਵੱਧ ਗਈ ਆ, ਉਹਦੇ ਵਾਸਤੇ ਤੇ ਇਹਨਾਂ ਨੂੰ ਤੇ ਕੋਈ ਨਾ ਕੋਈ ਕਮੇਟੀ ਹੀ ਬਣਾਉਣੀ ਪਊਗੀ ਜਿਹੜੀ ਦੋਨਾਂ 'ਚ ਤਾਲਮੇਲ ਕਰਵਾਵੇ। ਇਹਨਾਂ ਕੋਲ ਬਹੁਤ ਸਾਰੇ ਸਾਂਝੇ ਬੰਦੇ ਨੇ, ਚਾਹੇ ਉਹਦੇ 'ਚ ਨਰੇਸ਼ ਗੁਜਰਾਲ ਸਾਹਿਬ ਹੋਣ, ਚਾਹੇ ਉਹਦੇ 'ਚ ਤਰਲੋਚਨ ਸਿੰਘ ਹੋਣ, ਜਾਂ ਹੋਰ ਵੀ ਅਜਿਹੇ ਲੋਕ ਨੇ ਜਿਹੜੇ ਇਹਨਾਂ ਦੇ ਵਿੱਚ ਸੁਲ੍ਹਾ ਸਫਾਈ ਕਰਵਾ ਸਕਦੇ ਨੇ। ਪਰ ਹਾਲੇ ਤੱਕ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਨੇ, ਚਾਹੇ ਦਾਗੀ, ਚਾਹੇ ਬਾਗੀ, ਚਾਹੇ ਜਿਹੜੇ ਆਪਣੇ ਆਪ ਨੂੰ ਅਕਾਲੀ ਦਲ, ਇਹ ਇਕੱਠੇ ਹੋਣ ਦਾ ਨਾਮ ਨਹੀਂ ਰਹੇ। ਹੁਣ ਜਿਹੜਾ ਕਹਿੰਦੇ ਕਿ ਦੋ ਦਸੰਬਰ ਜਿਹੜਾ ਫਸੀਲ ਤੋਂ ਪੰਜ ਸਿੰਘ ਸਭਾ ਨੇ ਫੈਸਲਾ ਸੁਣਾਇਆ ਸੀ, ਉਹਦੇ ਮੁਤਾਬਕ ਅੱਜ ਸੱਤ ਮੈਂਬਰੀ ਕਮੇਟੀ ਦੇ ਪੰਜ ਕਾਰਜਸ਼ੀਲ ਕਾਰਜਸ਼ੀਲ ਕਹਿ ਰਹੇ ਨੇ, ਮਨਪ੍ਰੀਤ ਸਿੰਘ ਯਾਲੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ ਵੱਲੋਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਅਤੇ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰਨ ਉਪਰੰਤ ਭਰਤੀ ਸ਼ੁਰੂ ਕਰਨ ਦਾ ਅਧਿਕਾਰਿਕ ਐਲਾਨ ਕੀਤਾ। ਪੰਜ ਮੈਂਬਰੀ ਭਰਤੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਆਪਣੀ ਦ੍ਰਿੜਤਾ, ਵਚਨਬੱਧਤਾ, ਸਮਰਪਿਤ ਭਾਵਨਾ ਦਿਖਾਉਂਦਿਆਂ ਕਿਹਾ ਕਿ ਪੰਥ ਦੀ ਨੁਮਾਇੰਦਾ ਜਮਾਤ ਨੂੰ ਮਜ਼ਬੂਤ ਕਰਨ ਲਈ ਜਿਹੜੀ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਉਹਨਾਂ ਦੇ ਹਿੱਸੇ ਆਈ ਹੈ, ਉਸ ਸੇਵਾ ਨੂੰ ਬਿਨਾਂ ਕਿਸੇ ਭੇਦ ਭਾਵ ਦੇ ਬੜੀ ਇਮਾਨਦਾਰੀ ਤੇ ਦਿਆਨਤਦਾਰੀ ਨਾਲ ਪੂਰਾ ਕਰਨ ਲਈ ਪੂਰਨ ਤੌਰ ਤੇ ਤਿਆਰ ਹਨ। ਭਰਤੀ ਕਮੇਟੀ ਨੇ ਜਾਰੀ ਪ੍ਰੋਗਰਾਮ ਦੱਸਿਆ ਕਿ ਪੰਥ ਅਤੇ ਪੰਜਾਬ ਦੀ ਨੁਮਾਇੰਦਾ ਸਿਆਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਠਾਰਾਂ ਮਾਰਚ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਕੀਤੀ ਜਾਵੇਗੀ। ਇਸ ਭਰਤੀ ਪ੍ਰਕਿਰਿਆ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਲੋੜ ਮੁਤਾਬਕ ਅਕਾਲੀ ਸੋਚ ਰੱਖਣ ਵਾਲੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਸੰਗਤ ਅਤੇ ਪੰਜਾਬੀਆਂ ਤੋਂ ਸਹਿਯੋਗ ਵੀ ਮੰਗਿਆ ਜਾਵੇਗਾ। ਭਰਤੀ ਕਮੇਟੀ ਮੈਂਬਰਾਂ ਨੇ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਿਰਫ ਪੰਜਾਬ ਤੱਕ ਹੀ ਭਰਤੀ ਲਈ ਮਹਿਦੂਦ ਨਹੀਂ ਹੈ, ਹੋਰ ਸੂਬਿਆਂ ਵਿੱਚੋਂ ਖਾਸ ਕਰਕੇ ਦੇਸ਼ ਦੀ ਰਾਜਧਾਨੀ ਤੋਂ ਵੀ ਵੱਡੀ ਪੱਧਰ ਤੇ ਭਰਤੀ ਕੀਤੀ ਜਾਂਦੀ ਹੈ। ਇਸ ਲਈ ਆਉਣ ਵਾਲੇ ਕੁਝ ਦਿਨਾਂ ਤੱਕ ਭਰਤੀ ਕਮੇਟੀ ਆਪਣਾ ਪੂਰਾ ਪ੍ਰੋਗਰਾਮ ਜਾਰੀ ਕਰੇਗੀ। ਭਰਤੀ ਬਿਨਾਂ ਕਿਸੇ ਧੜੇਬੰਦੀ ਜਾਂ ਵਿਅਕਤੀ ਵਿਸ਼ੇਸ਼ ਦੇ ਹਰੇਕ ਲਈ ਖੁੱਲ੍ਹੀ ਹੋਵੇਗੀ। ਭਰਤੀ ਕਮੇਟੀ ਮੈਂਬਰਾਂ ਨੇ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਅੱਜ ਭਰਤੀ ਲਈ ਅਰਦਾਸ ਕਰਨ ਉਪਰੰਤ ਮੈਂਬਰਸ਼ਿਪ ਲਈ ਕਾਪੀਆਂ ਛਪਾਉਣ ਲਈ ਮੁੱਢਲੀ ਰਾਏ ਕੀਤੀ ਗਈ ਹੈ, ਜਿਸ ਤਹਿਤ ਕਾਪੀਆਂ ਦੀ ਛਪਾਈ ਦਾ ਕੰਮ ਅਗਲੇ ਸਾਲ ਹਫ਼ਤੇ ਤੱਕ ਪੂਰਾ ਕਰ ਲਿਆ ਜਾਵੇਗਾ। ਅਗਲੇ ਹਫ਼ਤੇ ਤੱਕ ਭਰਤੀ ਕਮੇਟੀ ਮੈਂਬਰ ਨੇ ਸਮੁੱਚੇ ਅਕਾਲੀ ਦਲ ਧੜਿਆਂ ਨੂੰ ਅੱਗੇ ਆ ਕੇ ਇਕਮੁੱਠ ਹੋ ਕੇ ਭਰਤੀ ਕਰਨ ਦੀ ਮੁੜ ਪੁਰਜ਼ੋਰ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਭਰਤੀ ਕਮੇਟੀ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਮੂਹ ਸੰਤ ਸਮਾਜ, ਸੰਪਰਦਾਵਾਂ ਦੇ ਮੁਖੀਆਂ, ਟਕਸਾਲਾਂ ਅਤੇ ਪੰਥਕ ਦਲਾਂ ਨੂੰ ਭਾਵੇਂ ਅਸੀਂ ਨਿੱਜੀ ਤੌਰ ਤੇ ਮਿਲ ਕੇ ਵੀ ਬੇਨਤੀ ਕਰਾਂਗੇ, ਪਰ ਮੀਡੀਆ ਰਾਹੀਂ ਵੀ ਬੇਨਤੀ ਕਰਦੇ ਕਿ ਭਰਤੀ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰਨ। ਹੁਣ ਇਹ ਪੰਜ ਮੈਂਬਰੀ ਅਕਾਲੀ ਦਲ ਆਪਣੀ ਕਰ ਚੁੱਕਾ ਜਾਂ ਅਕਾਲੀ ਦਲ ਹੋਰ ਵੀ ਕਰੂਗਾ, ਉਹਨਾਂ ਦੇ ਤੇ ਮੈਨੂੰ ਲੱਗਦਾ ਕਿ ਡੈਲੀਗੇਟ ਬਣ ਵੀ ਜਾਣੇ ਤੇ ਆਉਣ ਵਾਲੇ ਮਹੀਨੇ ਖੰਡ ਦੇ ਵਿੱਚ ਮੁੜ ਤੋਂ ਸੁਖਬੀਰ ਸਿੰਘ ਬਾਦਲ ਮੁੜ ਤੋਂ ਪ੍ਰਧਾਨ ਵੀ ਚੁਣੇ ਜਾਣੇ ਪੱਕੇ ਨੇ, ਲਾਜ਼ਮੀ ਨੇ। ਪਰ ਆਹ ਜਿਹੜਾ ਮਾਮਲਾ ਵਾ, ਇਹ ਮਾਮਲਾ ਸਿਰਫ ਤੇ ਸਿਰਫ ਜਾਂ ਤੇ ਮੁੜ ਤੋਂ ਜਥੇਦਾਰ ਸਾਹਿਬਾਨ ਜਾਂ ਸਿੰਘ ਸਾਹਿਬਾਨ ਨੂੰ ਇੱਕ ਤਾਲਮੇਲ ਕਮੇਟੀ ਬਿਠਾਉਣੀ ਪਏਗੀ ਕਿ ਉਹਨਾਂ ਦੇ ਪਹਿਲਾਂ ਵੀ ਅਪੀਲ ਕੀਤੀ ਕਿ ਚੁੱਲ੍ਹੇ ਸਮੇਟੋ, ਇੱਕ ਝੰਡੇ ਥੱਲੇ ਆਓ, ਪਰ ਹਾਲੇ ਵੀ ਇਹ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਇੱਕ ਮੰਚ ਤੇ ਨਹੀਂ ਆਉਣਾ ਚਾਹੁੰਦੇ ਕਿ ਇਹਨਾਂ ਦੇ 'ਚ ਸ਼ਰੀਕਾ ਇੰਨਾ ਵੱਧ ਚੁੱਕਾ ਹੈਗਾ।
ਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ 'ਚ ਇਹਨਾਂ ਦਾ ਸਾਰਿਆਂ ਦਾ ਹੀ ਸਿਆਸੀ ਤੌਰ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਸੁਖਬੀਰ ਸਿੰਘ ਬਾਦਲ ਹੋਣਾ ਦਾ ਤੇ ਜ਼ਿਆਦਾ ਨੁਕਸਾਨ ਹੋਇਆ ਹੈ। ਜ਼ਿਆਦਾ ਨੁਕਸਾਨ ਇਸ ਕਰਕੇ ਨਿੱਜੀ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੋਇਆ, ਉਹ ਜਿਹੜਾ ਉਹਨਾਂ ਦੇ ਮਨ ਤੇ ਪ੍ਰਭਾਵ ਜਾਂ ਮਨ ਤੇ ਬੋਝ ਆ, ਉਹ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜਿਹੜਾ ਫਕਰੇ ਕੌਮ ਵਾਪਸ ਲਿਆ ਗਿਆ, ਉਹ ਉਹ ਬਹੁਤ ਵੱਡਾ ਬੋਝ ਆ। ਤੇ ਜਿਸ ਸਥਿਤੀ ਦੇ ਵਿੱਚ ਕੀ ਇਹ ਮੁੜ ਤੋਂ ਇਕੱਠੇ ਹੋ ਸਕਦੇ, ਕੋਈ ਤਾਲਮੇਲ ਕਮੇਟੀ ਦੀ ਲੋੜ ਪੈਗੀ? ਤੇ ਸੰਵਿਧਾਨਿਕ ਤੌਰ ਤੇ ਜਾਂ ਵਿਧਾਨਿਕ ਤੌਰ ਤੇ ਜਿਹੜੇ ਮੰਨੇ ਜਾਣਗੇ ਡੈਲੀਗੇਟ ਜਾਂ ਜਿਹੜੇ ਇਹ ਮੈਂਬਰਸ਼ਿਪ ਆ, ਉਹ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹੀ ਮੰਨੀ ਜਾਊ, ਕਿਉਂਕਿ ਮਾਨਤਾ ਹੀ ਉਸ ਪਾਰਟੀ ਕੋਲ ਆ। ਹੁਣ ਜਥੇਦਾਰ ਸਾਹਿਬ ਹੁਣ ਜਦੋਂ ਅਗਲੀ ਮੀਟਿੰਗ ਕਰਨਗੇ ਕੀ ਨਵੀਂ ਦਿਸ਼ਾ ਨਿਰਦੇਸ਼, ਜਾਂ ਹੋ ਸਕਦਾ ਕਿ ਤੇਤੀ ਲੱਖ ਤੇ ਇਹਨਾਂ ਦੇ ਨੇ, ਇਹ ਜਿਹੜੀ ਪੰਜ ਮੈਂਬਰੀ ਕਮੇਟੀ ਆ ਇਹਨਾਂ ਦੇ ਵੀ ਤੇਤੀ ਲੱਖ ਹੋ ਜਾਣ, ਤੇ ਜੇ ਤੇਤੀ ਨੂੰ ਦੋਣਾ ਗੁਣਾ ਕਰ ਲਿਆ ਛਿਆਹਠ ਲੱਖ, ਤੇ ਜੇ ਛਿਆਹਠ ਲੱਖ ਇਹਨਾਂ ਦੇ ਮੈਂਬਰ ਬਣ ਗਏ ਫਿਰ ਤਾਂ ਵੀਹ ਸੌ ਸਤਾਈ ਚ ਫਿਰ ਇਹਨਾਂ ਦੀ ਸਰਕਾਰ ਪੱਕੀ ਆ, ਜੇ ਆਪਾਂ ਮੈਂਬਰਾਂ ਦੇ ਹਿਸਾਬ ਨਾਲ ਦੇਖਣਾ।
ਹੂੰ
ਤੇ ਜਿਸ ਸਥਿਤੀ 'ਚ ਅਕਾਲੀ ਦਲ ਨੂੰ ਇਕੱਠਾ ਹੋਣਾ ਪੈਣਾ, ਪੰਜਾਬ ਖਾਤਰ ਹੋਣਾ ਪੈਣਾ, ਆਪਣੀ ਧੜੇਬੰਦੀ ਛੱਡ ਕੇ ਇਹਨਾਂ ਨੂੰ ਇੱਕ ਮੰਚ ਤੇ ਇੱਕ ਝੰਡੇ ਤੇ ਆਉਣਾ ਪੈਣਾ। ਇੱਦਾਂ ਦੇ ਸਬੰਧ ਪਹਿਲਾਂ ਵੀ ਅਕਾਲੀ ਦਲ ਦੇ ਬਹੁਤ ਵਿਗੜਦੇ ਰਹੇ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਜਾਂ ਜਥੇਦਾਰ ਟੌਹੜਾ ਸਾਹਿਬ ਜਾਂ ਉਸ ਤੋਂ ਪਹਿਲਾਂ ਜਗਦੇਵ ਸਿੰਘ ਤਲਵੰਡੀ, ਮਤਲਬ ਜਦੋਂ ਦੇ ਸੰਤ ਫਤਿਹ ਸਿੰਘ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਆ, ਪਰ ਇਹ ਇਕੱਠੇ ਹੁੰਦੇ ਰਹੇ ਨੇ। ਕੌਮ ਦੀ ਖਾਤਰ ਇਹਨਾਂ ਨੂੰ ਇਕੱਠੇ ਹੋਣਾ ਪੈਣਾ, ਪੰਜਾਬ ਦੀ ਖਾਤਰ ਇਹਨਾਂ ਨੂੰ ਇਕੱਠੇ ਹੋਣਾ ਪੈਣਾ, ਕਿਉਂਕਿ ਇਹੋ ਵੇਲਾ ਜੇ ਇਹਨਾਂ ਨੇ ਇਸ ਵੇਲੇ ਨੂੰ ਸਾਂਭ ਲਿਆ, ਹੱਥੋਂ ਜੇ ਵੇਲਾ ਨਿਕਲ ਗਿਆ, ਖੁੰਝ ਗਿਆ, ਫਿਰ ਇਹਨਾਂ ਦੇ ਪੱਲੇ ਕੁਝ ਨਹੀਂ ਰਹਿਣਾ। ਸਤਾਈ ਇਹਨਾਂ ਦੇ ਵਾਸਤੇ ਆਖਰੀ ਮੌਕਾ। ਉਸ ਤੋਂ ਬਾਅਦ ਜਦੋਂ ਇੱਕ ਖੇਤਰੀ ਪਾਰਟੀ ਲਗਾਤਾਰ ਤਿੰਨ ਵਾਰਾਂ ਸੱਤਾ ਤੋਂ ਬਾਹਰ ਹੋ ਜੇ ਨਾ, ਫਿਰ ਦੁਬਾਰਾ ਬਹੁਤ ਚਾਂਸ ਘੱਟ ਹੋ ਜਾਂਦੇ ਨੇ। ਇੱਥੇ ਤੇ ਇੱਕ ਨੈਸ਼ਨਲ ਪਾਰਟੀ ਕਾਂਗਰਸ, ਉਹ ਯੂਪੀ ਚੋਂ ਖਿਸਕੀ, ਬਿਹਾਰ ਚੋਂ ਖਿਸਕੀ, ਦਿੱਲੀ ਚੋਂ ਖਿਸਕੀ, ਹਾਲੇ ਤੱਕ ਵਾਪਸੀ ਨਹੀਂ ਆਈ, ਜਿਸ ਦੇ ਇੰਡੀਆ ਦੇ ਸਾਢੇ ਛੇ ਲੱਖ ਪਿੰਡਾਂ ਦੇ ਵਿੱਚ ਵਰਕਰ ਬੈਠੇ ਨੇ, ਤੇ ਅਕਾਲੀ ਦਲ ਦੇ ਤੇ ਸਾਢੇ ਤੇਰਾਂ ਹਜ਼ਾਰ ਦੇ ਵਿੱਚ ਵਰਕਰ ਬੈਠੇ, ਉਹ ਕਿਵੇਂ ਖੜੀ ਹੋ ਜਾਏਗੀ?
ਜੀ।
ਇਸ ਕਰਕੇ ਅਕਾਲੀ ਦਲ ਨੂੰ ਪੰਜਾਬ ਦੀ ਖਾਤਰ, ਕੌਮ ਦੀ ਖਾਤਰ ਇਕੱਠੇ ਹੋਣਾ ਪੈਣਾ ਗਾ। ਨਹੀਂ ਤੇ ਜੇ ਸਤਾਈ ਦਾ ਵੇਲਾ ਵੀ ਇਹਨਾਂ ਦੇ ਹੱਥੋਂ ਨਿਕਲ ਗਿਆ, ਫਿਰ ਪਤਾ ਨਹੀਂ ਕਦੋਂ ਇਹਨਾਂ ਦੀ ਵਾਪਸੀ ਹੋਏਗੀ ਸੱਤਾ ਦੇ ਵਿੱਚ, ਕਿਉਂਕਿ ਪੋਲੀਟੀਕਲ ਪਾਰਟੀ ਬਣੀ ਸੱਤਾ ਵਾਸਤੇ। ਹਾਲਾਂਕਿ ਠੀਕ ਹੈ ਕਿ ਅਕਾਲੀ ਦਲ ਵਾਸਤੇ ਜਾਂ ਸੁਖਬੀਰ ਸਿੰਘ ਬਾਦਲ ਵਾਸਤੇ ਇਸ ਸਮੇਂ ਜਿਹੜਾ ਸਮਾਂ ਮਾੜਾ ਹੁੰਦਾ, ਇਹ ਕੁਦਰਤ ਦਾ ਨਿਜ਼ਮ ਆ ਕਿ ਸਦਾ ਦਿਨ ਜਿਹੜੇ ਨੇ ਉਹ ਚੜ੍ਹੇ ਵੀ ਨਹੀਂ ਰਹਿੰਦੇ, ਤੁਹਾਨੂੰ ਢਲਦੇ ਪਰਛਾਵਿਆਂ ਚੋਂ ਵੀ ਰਹਿਣਾ ਪੈਂਦਾ ਹੈਗਾ ਨਾ। ਤੇ ਪਹਿਲਾਂ ਉਹਨਾਂ ਲਗਾਤਾਰ ਵੇਖੋ ਸਤਾਨਵੇਂ 'ਚ ਸਰਕਾਰ ਬਣ ਗਈ, ਫਿਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਬਣ ਗਈ, ਸੈਂਟਰ ਦੇ ਵਿੱਚ ਹੀ ਸਰਕਾਰ ਸੀ। ਅਕਾਲੀ ਦਲ ਹਮੇਸ਼ਾ ਸੱਤਾ ਦੇ ਵਿੱਚ ਹੀ ਰਿਹਾ, ਪੰਜਾਬ ਦੇ ਵਿੱਚ ਸੱਤਾ, ਜੇ ਪੰਜਾਬ ਤੋਂ ਬਾਹਰ ਹੁੰਦੇ ਸੀ, ਸੈਂਟਰ ਦੇ ਨਾਲ ਆਸਾਨ ਸੀ, ਤੇ ਸ਼੍ਰੋਮਣੀ ਕਮੇਟੀ ਇੱਕ ਆਪਣੇ ਆਪ 'ਚ ਇੱਕ ਸਰਕਾਰ ਆ, ਪਰ ਉਹ ਅਕਾਲੀ ਦਲ ਸੱਤਾ ਤੋਂ ਬਾਹਰ ਆ, ਸੈਂਟਰ 'ਚੋਂ ਵੀ ਬਾਹਰ ਆ ਤੇ ਸਟੇਟ 'ਚੋਂ ਵੀ ਬਾਹਰ, ਇਸ ਕਰਕੇ ਅਕਾਲੀ ਦਲ ਦਾ ਜਿਹੜਾ ਜ਼ਿਆਦਾ ਨੁਕਸਾਨ ਹੋ ਰਿਹਾ।